ਆਪਣੇ ਕੋਲ ਕੜ੍ਹੀ ਹੁੰਦੀ ਹੈ ਜੀ, ਰਾਜਮਾਂਹ ਹੁੰਦੇ ਆ, ਦਾਲ ਮੱਖਣੀ ਹੁੰਦੀ ਆ, ਰਾਈਸ ਹੁੰਦੇ ਆ ਪਿਓਰ ਬਾਸਮਤੀ, ਦੇਸੀ ਘਿਓ ਨਾਲ ਚੋਪੜੀਆਂ ਤਵੇ ਵਾਲੀ ਰੋਟੀਆਂ ਹੁੰਦੀਆਂ ਅਤੇ ਸੈਟਰਡੇ ਸੰਡੇ ਕੜਾਹੀ ਪਨੀਰ ਹੁੰਦਾ ਆਪਣੇ।
ਹਾਂਜੀ। ਓਕੇ। ਜੀ। ਓਕੇ।
ਚਪਾਤੀ ਮੰਮਾ ਬਣਾਉਂਦੇ ਆ। ਹਾਂ, ਗੋਲ ਫਿਰ ਮੰਮੀ ਲਾ ਸਕਦੀ ਪੂਰੀ।
ਓਕੇ।
ਸਭ ਲੋਕ ਹੁਣ ਪਿਆਰ ਕਰ ਰਹੇ ਆ, ਹੋਰ ਡਿਮਾਂਡ ਕਰ ਡਿਮਾਂਡ ਕਰਦੇ ਵੀ ਹੈ ਨਾ, ਫਿਰ ਉਸ ਹਿਸਾਬ ਨਾਲ ਹੁਣ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗਾ ਨਾਲ ਅਤੇ ਵਧੀਆ ਇੰਨਾ ਮਤਲਬ ਜਿਵੇਂ ਇੰਨੇ ਐਪਰੀਸ਼ੀਏਟ ਕਰ ਰਹੇ ਆ, ਉਹਦੇ ਨਾਲ ਮੈਨੂੰ ਪੁਸ਼ ਹੀ ਮਿਲ ਰਿਹਾ ਮੇਰੇ ਬਿਜ਼ਨਸ ਦੇ ਵਿੱਚ।
ਜੀ। ਜੀ। ਕਿੰਨੇ ਟਾਈਮ ਤੋਂ ਤੁਸੀਂ ਇੱਥੇ ਲਗਾ ਰਹੇ ਹੋ ਬਾਵਾਸ ਕਿਚਨ? ਕਦ ਤੋਂ ਸਟਾਰਟ ਕੀਤਾ?
ਹਾਂਜੀ, ਇਹ ਹੋ ਗਏ ਜੀ ਮੇਰੇ ਬਾਰਾਂ ਕੁ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਜੀ।
ਬਸ ਤੁਸੀਂ ਮਾਈਂਡ ਕਿਵੇਂ ਬਣਾਇਆ ਫੂਡ ਸਟਾਲ ਲਗਾਉਣਾ? ਘਰਦਿਆਂ ਨੇ, ਫੈਮਿਲੀ ਨੇ ਸਪੋਰਟ ਕੀਤਾ ਜਾਂ ਕਿਸ ਤਰ੍ਹਾਂ?
ਫੁੱਲ ਸਪੋਰਟ ਕੀਤਾ ਜੀ। ਮੈਂ ਉਹਨਾਂ ਨਾਲ ਡਿਸਕਸ ਕੀਤਾ ਵੀ ਮੈਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਵੀ ਮੈਂ ਬਾਹਰ ਨਹੀਂ ਜਾਣਾ। ਬਾਹਰ ਜਾਣ ਦਾ ਤਾਂ ਮੈਂ ਪਲਾਨ ਦੋ ਮਹੀਨੇ ਤਿੰਨ ਮੈਂ ਮੇਰੇ ਕਹਿੰਦਾ ਚਾਰ ਕੁ ਮਹੀਨੇ ਮੈਂ ਪਹਿਲੇ ਕੈਂਸਲ ਕਰ ਚੁੱਕਾ ਸੀ ਅਤੇ ਮੈਂ ਬੈਠਾ ਸੀ ਵੀ ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ। ਬਾਹਰ ਜਾਣ ਪਿੱਛੇ ਹੀ ਸਾਰਾ ਮੈਂ ਕੰਮ ਸਿੱਖਿਆ ਸੀ।
ਓਕੇ, ਕੰਮ ਸਿੱਖਿਆ ਸੀਗਾ ਤੁਸੀਂ ਪਹਿਲਾਂ ਬਾਹਰ ਜਾ?
ਹਾਂਜੀ, ਫਿਰ ਮੈਂ ਰੈਸਟੋਰੈਂਟ ਦੇ ਵਿੱਚ ਜੋਬ ਕੀਤੀ, ਫ੍ਰੀ ਆਫ ਕੋਸਟ ਕੀਤੀ
ਫ੍ਰੀ ਆਫ ਕੋਸਟ ਰੈਸਟੋਰੈਂਟ ਦੇ ਵਿੱਚ ਜੌਬ ਕਿੰਨੇ ਟਾਈਮ?
ਦੋ ਸਾਲ ਜੀ। ਚਲੋ ਮੈਨੂੰ ਕੁਕਿੰਗ ਦਾ ਸ਼ੌਂਕ ਵੀ ਸੀਗਾ ਵੀ ਸ਼ੌਂਕ ਬਗੈਰ ਕੋਈ ਕੰਮ ਕਰ ਨਹੀਂ ਸਕਦੇ ਤੁਸੀਂ, ਹੈ ਨਾ, ਮਨ ਮਾਰ ਕੇ ਤਾਂ ਕੰਮ ਹੁੰਦਾ ਨਹੀਂ।
ਜੀ। ਜੀ।
ਸ਼ੌਂਕ ਵੀ ਸੀਗਾ। ਫਿਰ ਚਲੋ ਪਲਾਨ ਤਾਂ ਮੈਂ ਕੈਂਸਲ ਕਰਤਾ ਸੀ, ਬਾਹਰ ਨਹੀਂ ਜਾਣਾ, ਮੈਂ ਬਿਜ਼ਨਸ ਕਰੂੰਗਾ ਆਪਣਾ। ਦਿਲ ਔਰ ਦਿਮਾਗ ਦੇ ਵਿੱਚ ਮੈਂ ਠਾਣ ਲਿਆ ਸੀ ਵੀ ਆਪਣਾ ਇੱਥੇ ਰਹਿ ਕੇ ਕੰਮ ਕਰੂੰਗਾ, ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ ਨੂੰ, Punjab ਨੂੰ ਅੱਗੇ ਵਧਾਊਂਗਾ। ਸਵੇਰੇ ਪ੍ਰੀਪਰੇਸ਼ਨ ਸ਼ੁਰੂ ਕਰ ਦਿੰਦਾ ਆਪਣੀ, ਪੰਜ ਕੁ ਵਜੇ ਉੱਠਦਾ ਮੈਂ।
ਪੰਜ ਵਜੇ ਉੱਠ ਕੇ ਆਪ ਹੀ ਬਣਾਉਂਦੇ ਹੋ ਖੁਦ?
ਹਾਂਜੀ ਹਾਂਜੀ, ਮੰਮਾ ਜੀ ਹੈਲਪ ਕਰਾਉਂਦੇ, ਮੰਮਾ ਹੈਲਪ ਕਰਾਉਂਦੇ ਨਾਲ।
ਕੋਈ ਹੈਲਪ?
ਫਾਈਨਲ ਟੱਚ ਤਾਂ ਮੰਮਾ ਦਾ ਹੀ ਹੁੰਦਾ, ਸਾਰਾ ਕੁਝ ਚੈੱਕ ਕਰਕੇ ਨਮਕ ਮਿਰਚ ਸਾਰਾ ਕੁਝ, ਹਾਂ ਵੀ ਹਾਂ ਠੀਕ ਆ ਹੁਣ।
Scroll Punjab ਦੇਖ ਰਹੇ ਹੋ ਤੇ ਮੈਂ ਸਿਮਰਨ। ਹੋਪ ਸੋ ਸਾਰੇ ਤੁਸੀਂ ਵਧੀਆ ਹੋਵੋਗੇ। ਤੇ ਲੁਧਿਆਣਾ ਦੇ ਵਿੱਚ ਮੌਜੂਦ ਆ, ਅਲੱਗ-ਅਲੱਗ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਤੇ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਅੱਜਕੱਲ Punjab ਦੇ ਵਿੱਚ ਯੂਥ ਹੈ, ਉਹ ਸਾਰਾ ਹੀ ਬਾਹਰ ਜਾਣਾ ਪਸੰਦ ਕਰਦਾ ਹੈ, ਆਊਟ ਆਫ ਕੰਟਰੀਜ਼। ਪਰ ਦੱਸ ਦਈਏ ਕਿ ਆਈਲੈਟਸ ਕਰਕੇ, ਇੰਨੀ ਜ਼ਿਆਦਾ ਸਟੱਡੀ ਕਰਕੇ, ਉਸ ਤੋਂ ਬਾਅਦ ਵੀ ਜਿਹੜਾ ਕੀ ਹੈ ਇੰਨੇ ਪੈਸੇ ਲਗਾ ਕੇ, ਲੱਖਾਂ ਰੁਪਏ ਲਗਾ ਕੇ ਅ, ਬਾਹਰ ਕੋਈ ਲੇਬਰ ਦਾ ਕੰਮ ਕਰਦਾ ਹੈ, ਕੋਈ ਕਿਸੇ ਫੀਲਡ ਦੇ ਵਿੱਚ ਕੰਮ ਕਰਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਐਸੇ ਲੜਕੇ ਨਾਲ ਮਿਲਾਨ ਜਾ ਰਹੇ ਹਾਂ ਜਿਸ ਦੀ ਸੋਚ ਹੈ, ਜ਼ਾ- ਸੋਚ ਤਾਂ ਸੀਗੀ ਬਾਹਰ ਜਾਣ ਦੀ ਅਮਰੀਕਾ, ਬਟ ਇੱਥੇ ਜੋ ਹੈ ਉਹਨਾਂ ਨੇ ਆਪਣਾ ਇੱਕ ਫੂਡ ਸਟਾਲ ਸਟਾਰਟ ਕੀਤਾ ਤੇ ਉਸ ਤੋਂ ਚੰਗੇ ਪੈਸੇ ਕਮਾਉਣ ਦੀ ਜਿਹੜੀ ਕੀ ਹੈ ਇੱਕ ਆਪਾਂ ਕਹਿ ਦਈਏ ਕਿ ਏਮ ਹੀ ਹੋ ਗਿਆ, ਜਦ ਬੰਦੇ ਦੇ ਮਾਈਂਡ ਦੇ ਵਿੱਚ ਸੈਟਅਪ ਬਣ ਗਿਆ ਕਿ ਇੱਥੇ ਰਹਿ ਕੇ ਵੀ, ਲੁਧਿਆਣਾ ਵਿੱਚ ਰਹਿ ਕੇ ਵੀ ਆਪਾਂ ਪੈਸੇ ਕਮਾ ਸਕਦੇ ਆ, ਅਮਰੀਕਾ ਬਾਹਰ ਜਾਣ ਦੀ ਲੋੜ ਨਹੀਂ ਹੈ। ਤੇ ਮਿਲਾਨ ਜਾ ਰਹੇ ਤੁਹਾਨੂੰ ਇੱਥੇ ਫੂਡ ਸਟਾਲ ਬਾਵਾ ਕਿਚਨਸ ਦੇ ਨਾਮ ਤੋਂ ਹੈ ਉਹਨਾਂ ਦਾ ਸਟਾਲ, ਤੇ ਗੱਲਬਾਤ ਕਰ ਲੈਂਦੇ ਆ ਕਿ ਅਮਰੀਕਾ ਜਾਣ ਦਾ ਪਲਾਨ ਕਿਸ ਤਰ੍ਹਾਂ ਕੈਂਸਲ ਹੋਇਆ ਤੇ ਇੱਥੇ ਕਿਸ ਤਰ੍ਹਾਂ ਫੂਡ ਸਟਾਲ ਲਗਾਉਣ ਦਾ ਕੰਮ ਜਿਹੜਾ ਕੀ ਹੈ ਮਾਈਂਡ ਦੇ ਵਿੱਚ ਆਇਆ। ਸਵਾਗਤ ਹੈ ਸਰ ਤੁਹਾਡਾ।
ਨਮਸਤੇ ਜੀ।
ਨਮਸਤੇ ਜੀ।
ਹਾਂਜੀ
ਸਰ, ਤੁਸੀਂ ਅਮਰੀਕਾ ਜਾਣਾ ਚਾਹੁੰਦੇ ਸੀਗੇ, ਸੁਣਿਆ ਸੀਗਾ?
ਹਾਂਜੀ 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 ਮੈਂ ਐਕਚੁਅਲੀ ਅਮਰੀਕਾ ਜਾਣਾ ਜਾਣਾ ਚਾਹੁੰਦਾ ਸੀਗਾ ਅਤੇ ਮੇਰਾ ਆਲਮੋਸਟ ਸਾਰਾ ਹੋ ਗਿਆ ਸੀਗਾ ਜਾਣ ਦਾ ਅਤੇ ਹੌਲੀ ਹੌਲੀ ਜਦੋਂ ਐਕਚੁਅਲੀ ਮੇਰਾ ਲੋਕਡਾਊਨ ਤੋਂ ਪਹਿਲਾਂ ਦਾ ਹੀ ਸੀਗਾ ਸਾਰਾ, ਲੋਕਡਾਊਨ ਕਰਕੇ ਮੇਰਾ ਡਿਲੇ ਹੋ ਗਿਆ ਸੀਗਾ।
ਜੀ। ਜੀ।
ਅਤੇ ਚਲੋ ਜੋ ਮੇਰੇ ਕਿਸਮਤ ਸੀਗਾ, ਕਿਸਮਤ ਨਹੀਂ ਸੀਗਾ ਲਿਖਿਆ ਜਾਣਾ ਨਾ, ਅਤੇ ਸਾਰਾ ਕੁਝ ਆਲਮੋਸਟ ਹੋ ਗਿਆ ਸੀ ਮੇਰਾ, ਸਪਾਂਸਰਸ਼ਿਪ ਵਗੈਰਾ ਸਾਰੀ ਫਾਈਨਲ ਹੋ ਗਈ ਸੀਗੀ।
ਜੀ। ਜੀ।
ਐਕਚੁਅਲੀ ਮੇਰੇ ਅੰਕਲ ਨੇ ਅਮਰੀਕਾ ਦੇ ਵਿੱਚ, ਸਾਡੇ ਬਹੁ ਮੇਰੇ ਪਾਪਾ ਨਾਲ ਬਹੁਤ ਕਲੋਜ਼ ਫੈਮਿਲੀ ਮੈਂਬਰ ਹੀ ਕਹਿ ਸਕਦੇ ਹਾਂ, ਅਤੇ ਉਹਨਾਂ ਨੇ ਹੀ ਮੈਨੂੰ ਸਪੋਂਸਰ ਕਰਨਾ ਸੀਗਾ।
ਓਕੇ।
ਹਾਂਜੀ, ਐਕਚੁਅਲੀ ਉਹਨਾਂ ਦਾ ਆਪਣਾ ਖੁਦ ਦਾ ਰੈਸਟੋਰੈਂਟ ਆ ਵਾਸ਼ਿੰਗਟਨ ਦੇ ਵਿੱਚ।
ਹਾਂਜੀ।
ਅਤੇ ਫਿਰ ਮੈਂ ਸੋਚਿਆ ਵੀ ਨਹੀਂ, ਵੀ ਬਾਹਰ ਨਹੀਂ ਜਾਣਾ, ਜਿਵੇਂ ਦੇ ਮੈਂ ਹਾਲਾਤ ਦੇਖ ਰਿਹਾ ਆਪਣੇ Punjab ਦੇ ਜਾਂ ਦੇਸ਼ ਦੇ, ਹੈ ਨਾ, ਇੰਡੀਆ ਦੇ, ਵੀ ਸਾਰੇ ਨੌਜਵਾਨ, ਸਾਰਾ ਯੂਥ Punjab ਦਾ ਬਾਹਰ ਜਾ ਰਿਹਾ।
ਓਕੇ। ਹੂੰ।
ਬਾਹਰ ਉਹ ਬਾਹਰ ਕਿਉਂ ਜਾ ਰਿਹਾ? ਵੀ ਬਾਹਰਲੀ ਕੰਟਰੀ ਡਿਵੈਲਪ ਜ਼ਿਆਦਾ ਆ, ਹੈ ਨਾ।
ਜੀ।
ਉਹ ਡਿਵੈਲਪਡ ਕਿਉਂ ਜ਼ਿਆਦਾ ਆ?
ਹੂੰ।
ਕਿਉਂਕਿ ਉਹਨਾਂ ਦੇ ਲੋਕ ਉੱਥੇ ਹੀ ਕੰਮ ਕਰਦੇ ਆ।
ਹੂੰ।
ਉਹਨਾਂ ਦੀ ਜਿਹੜੀ ਯੂਥ ਆ ਉਹਨਾਂ ਦਾ, ਉਹ ਉੱਥੇ ਨਾ ਕਿਸੇ ਕੰਮ 'ਚ ਸ਼ਰਮ ਕਰਦੇ ਆ ਜੀ, ਨਾ ਕਿਸੇ ਕੰਮ ਨੂੰ ਕਰਨ ਦੇ ਵਿੱਚ ਝਿਜਕਦੇ ਆ।
ਜੀ।
ਆਪਣਾ ਕੰਮ ਆਪਣੇ ਦੇਸ਼ ਵਿੱਚ ਕਰਦੇ ਆ, ਆਪਣੇ ਦੇਸ਼ ਨੂੰ ਟੈਕਸ ਦਿੰਦੇ ਆ।
ਜੀ।
ਸਾਡੇ ਵਰਗੇ ਲੋਕ, ਸਾਡੇ ਵਰਗਾ ਯੂਥ ਬਾਹਰ ਜਾ ਰਿਹਾ, ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਜਾ ਰਿਹਾ, ਫਿਰ ਉੱਥੇ ਹੀ ਕਮਾ ਕੇ ਉਹਨਾਂ ਨੂੰ ਟੈਕਸ ਪੇ ਕਰ ਰਿਹਾ, ਉਹਨਾਂ ਦੇ ਦੇਸ਼ ਨੂੰ ਡਿਵੈਲਪ ਕਰ ਰਿਹਾ, ਆਪਣੇ ਦੇਸ਼ ਨੂੰ ਡਿਵੈਲਪ ਨਹੀਂ ਕਰ ਰਿਹਾ।
ਹੂੰ। ਹੂੰ। ਜੀ।
ਹੁਣ ਕਈਆਂ ਦੀ ਸੋਚ ਇੱਦਾਂ ਹੁੰਦੀ ਹੈ ਵੀ ਮੈਂ ਬਾਹਰ ਜਾ ਕੇ ਇੱਥੇ ਕੋਠੀ ਪਾ ਲਈ, ਕੋਠੀ ਪਾ ਲਈ, Punjab ਦਾ ਕੋਈ ਫਾਇਦਾ ਨਹੀਂ ਹੋਇਆ ਜੀ, ਉਹਦਾ ਆਪਣਾ ਫਾਇਦਾ ਹੋਇਆ ਵਾ।
ਹੂੰ। ਹੂੰ। ਜੀ।
ਆਪਾਂ ਜੇ ਹੁਣ ਆਪਣੇ ਦੇਸ਼ ਨੂੰ ਅੱਗੇ ਨਹੀਂ ਲੈ ਕੇ ਜਾਵਾਂਗੇ ਤਾਂ ਕਿਹਨੇ ਕਿਹਨੇ ਲੈ ਕੇ ਜਾਣਾ? ਜੇ ਸਾਡੇ ਵਰਗਾ ਯੂਥ ਜੇ Punjab ਦੇ ਵਿੱਚ ਕੰਮ ਨਹੀਂ ਕਰੂਗਾ। ਸਾਰਾ ਕੁਛ ਹੈਗਾ Punjab ਦੇ ਵਿੱਚ, ਤੁਸੀਂ ਬਸ ਇੱਕ ਸਬਰ ਹੋਣਾ ਚਾਹੀਦਾ ਬੰਦੇ 'ਚ, ਇੱਕ ਮਨ ਹੋਣਾ ਚਾਹੀਦਾ, ਕਿਸੇ ਕੰਮ ਨੂੰ ਕਰਨ 'ਚ ਸ਼ਰਮ ਨਹੀਂ ਹੋਣੀ ਚਾਹੀਦੀ, ਤੁਸੀਂ ਸਭ ਕੁਛ ਅਚੀਵ ਕਰ ਸਕਦੇ ਹੋ।
ਬਹੁਤ ਅੱਛੀ ਥਿੰਕਿੰਗ ਤੁਸੀਂ ਸੁਣੀ ਇਹਨਾਂ ਦੀ। ਤੇ ਅ, ਇਸ- ਇੱਕਦਮ ਪਲਾਨ ਕਿੱਦਾਂ ਕੈਨਸਲ ਹੋ ਗਿਆ ਅਮ- ਅਮਰੀਕਾ ਜਾਣ ਦਾ ਪਲਾਨ ਔਰ ਫੂਡ ਸਟਾਲ ਦਾ ਕਿਸ ਤਰ੍ਹਾਂ ਮਾਈਂਡ ਦੇ ਵਿੱਚ ਆਇਆ?
ਹਾਂਜੀ, ਐਕਚੁਅਲੀ ਇੱਦਾਂ ਸੀਗਾ ਮੇਰਾ ਬਾਹਰ ਜਾਣ, ਚਲੋ ਉੱਥੇ ਜਾ ਕੇ ਤਾਂ ਕੰਮ ਹੀ ਕਰਨਾ ਸੀ, ਬਟ ਮੇਰੇ ਦਿ- ਮੇਰਾ ਦਿਮਾਗ 'ਚ ਨਾ ਇਹੀ ਹੁੰਦਾ ਸੀ ਵੀ ਬਾਹਰ ਜਾ ਕੇ ਮੈਂ ਆਪਣਾ ਹੀ ਚਲੋ ਥੋੜ੍ਹਾ ਕੰਮ ਕਰੂੰਗਾ, ਬਟ ਮੈਂ ਆਪਣਾ ਬਿਜ਼ਨਸ ਕਰੂੰਗਾ ਉੱਥੇ।
ਜੀ।
ਹਾਂਜੀ, ਬਟ ਫਿਰ ਮੈਂ ਸੋਚਿਆ ਵੀ ਜੇ ਮੈਂ ਬਿਜ਼ਨਸ ਕਰਨਾ, ਮੈਂ ਆਪਣੇ ਦੇਸ਼ 'ਚ ਰਹਿ ਕੇ ਕਿਉਂ ਨਾ ਕਰਾਂ। ਉੱਦਾਂ ਵੀ ਕਰਦੇ ਚਲੋ ਇਕੱਲਾ ਮੁੰਡਾ ਵਾਂ ਅਤੇ ਪਿੱਛੋਂ ਘਰਦਿਆਂ ਨੂੰ ਵੀ ਦੇਖਣਾ ਵੀ।
ਫੈਮਿਲੀ ਦੇ ਵਿੱਚ ਕੌਣ ਕੌਣ ਹੈ?
ਫੈਮਿਲੀ 'ਚ ਮੰਮਾ ਪਾਪਾ ਹੈਗੇ ਜੀ, ਦੋ ਸਿਸਟਰਸ ਆ। ਸਿਸਟਰਸ ਮੇਰੀ ਆਲਰੇਡੀ ਬਾਹਰ ਨੇ ਜੀ, ਸਿਡਨੀ ਦੇ ਵਿੱਚ, ਆਸਟ੍ਰੇਲੀਆ 'ਚ, ਉਹ ਵਿਆਹੀਆਂ ਹੋਈਆਂ ਨੇ।
ਓਕੇ। ਫਿਰ ਵੀ ਪਲਾਨ ਕੈਨਸਲ ਕਰ ਦਿੱਤਾ, ਮਤਲਬ ਜਾ ਸਕਦੇ ਸੀਗੇ ਪੂਰੇ, ਤੁਹਾਨੂੰ ਇਹ ਨਹੀਂ ਹੈ ਸੋਰਸ ਆਫ ਹੈਗੇ ਸੀਗੇ ਬਾਹਰ ਦੇ, ਪਰ ਤੁਸੀਂ ਜਾਏ ਗਏ ਨਹੀਂ।
ਹਾਂਜੀ ਹਾਂਜੀ ਹਾਂਜੀ, ਸੋਰਸ ਮੇਰੇ ਕੋਲ ਹੁਣ ਵੀ, ਜੇ ਮੈਂ ਹੁਣ ਜਾਵਾਂ ਆਸਟ੍ਰੇਲੀਆ, ਮੈਂ ਜਾ ਸਕਦਾ, ਮੇਰੀ ਸਿਸਟਰ ਆਲਰੇਡੀ ਉੱਥੇ ਨੇ, ਹੈ ਨਾ।
ਫਿਰ ਇੱਥੇ ਕਿਉਂ ਇੰਨਾ, ਮਤਲਬ ਫਰੈਂਡ ਸਰਕਲ ਦੇ ਵਿੱਚ ਵੀ ਤੁਸੀਂ ਦੱਸਿਆ ਹੋਣਾ ਕਿ ਮੈਂ ਮੈਂ ਅਮਰੀਕਾ ਜਾਣਾ ਹੈ ਤੇ ਬਸ ਇੱਕਦਮ ਕੈਨਸਲ ਕਰਤਾ, ਉਹਨਾਂ ਨੇ ਵੀ ਨਹੀਂ ਕਦੀ ਕੁਝ ਕਿਹਾ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਜੀ, ਉਹ ਤਾਂ ਦੇਖੋ ਜੀ, ਮੈਨੂੰ ਤਾਂ ਜਿਵੇਂ ਮੈਂ ਸੋਚਿਆ ਸੀਗਾ ਉਦੋਂ ਮੈਨੂੰ ਬਹੁਤ ਹੀ ਉਤ- ਅਲੱਗ ਹੀ ਹੋ ਰਿਹਾ ਵਾ। ਲੋਕ ਇੰਨਾ ਪਿਆਰ ਕਰ ਰਿਹਾ, ਇੰਨਾ ਹੀ ਐਪਰੀਸ਼ੀਏਟ ਕਰ ਰਿਹਾ, ਇੰਨਾ ਸਪੋਰਟ ਕਰ ਰਿਹਾ, ਸੋ ਆਟੋਮੈਟਿਕਲੀ ਮੈਨੂੰ ਇੰਨੇ ਪਿਆਰ ਨਾਲ ਪੁ- ਮਤਲਬ ਪਿਆਰ ਰਾਹੀਂ ਮੈਨੂੰ ਪੁਸ਼ ਮਿਲਦਾ ਪਿਆ ਆਪਣੇ ਕੰਮ ਨੂੰ ਅੱਗੇ ਵਧ ਵਧਣ ਵਾਸਤੇ।
ਜੀ। ਜੀ। ਇਹ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਲਗਾ ਰਹੇ ਹੋ ਬਾਵਸ ਕਿਚਨ, ਕਦ ਤੋਂ ਸਟਾਰਟ ਕੀਤਾ?
ਹਾਂਜੀ, ਇਹ ਹੋ ਗਏ ਜੀ ਮੇਰਾ ਬਾਰਾਂ ਕੁ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਹੋਏ ਸਿਰਫ, ਔਰ ਦਸ ਬਾਰਾਂ ਦਿਨ ਦੇ ਵਿੱਚ ਅ, ਮਤਲਬ ਤੁਸੀਂ ਮਾਈਂਡ ਕਿਵੇਂ ਬਣਾਇਆ ਫੂਡ ਸਟਾਲ ਲਗਾਉਣਾ? ਘਰਦਿਆਂ ਨੇ, ਫੈਮਿਲੀ ਨੇ ਸਪੋਰਟ ਕੀਤਾ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ, ਫੁੱਲ ਫੁੱਲ ਸਪੋਰਟ ਕੀਤਾ ਜੀ। ਮੈਂ ਉਹਨਾਂ ਨਾਲ ਡਿਸਕਸ ਕੀਤਾ ਵੀ ਮੈਂ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਵੀ ਮੈਂ ਬਾਹਰ ਨਹੀਂ ਜਾਣਾ।
ਓਕੇ।
ਬਾਹਰ ਜਾਣ ਦਾ ਤਾਂ ਮੈਂ ਪਲਾਨ ਦੋ ਮਹੀਨੇ, ਤਿੰਨ, ਮੈਂ ਮੇਰੇ ਕਹਿੰਦਾ ਚਾਰ ਕੁ ਮਹੀਨੇ ਮੈਂ ਪਹਿਲਾਂ ਹੀ ਕੈਂਸਲ ਕਰ ਚੁੱਕਾ ਸੀ। ਫਿਰ ਮੈਂ ਬੈਠਾ ਸੀ ਵੀ ਮੈਂ ਕੀ ਕਰਾਂ, ਕੀ ਕਰਾਂ, ਕੀ ਕਰਾਂ।
ਹੂੰ।
ਜੋਬ ਤਾਂ ਚਲੋ ਸੀਗਾ ਹੀ ਨਹੀਂ ਸ਼ੁਰੂ ਤੋਂ ਹੀ ਵੀ ਮੈਂ ਜੋਬ ਨਹੀਂ ਕਰਨੀ।
ਜੀ।
ਫਿਰ ਮੈਂ ਸੋਚਿਆ ਵੀ ਐਕਚੁਅਲੀ ਘਰੇ ਇੱਕ ਰਿਸ਼ਤੇਦਾਰਾਂ ਨੇ ਆਉਣਾ, ਮੇਰੇ ਫਰੈਂਡ ਘਰੇ ਰਿਸ਼ਤੇਦਾਰਾਂ ਨੇ, ਉਹਨਾਂ ਨੇ ਮੈਨੂੰ ਬੁਲਾ ਲੈਣਾ, ਬਾਵੇ ਖਾਣਾ ਬਣਾ ਜਾ ਕੇ।
ਓਕੇ, ਤੁਹਾਨੂੰ ਖਾਣਾ ਬਣਾਉਣ ਦਾ ਮਤਲਬ ਸ਼ੁਰੂ ਤੋਂ ਜਾਂ ਫਿਰ ਇਸ ਇਸ ਦੇ ਲਈ ਕੋਈ ਸਟੱਡੀ ਵਗੈਰਾ ਜਾਂ ਸ਼ੈਫ?
ਹਾਂਜੀ। ਨਹੀਂ, ਮੈਂ ਦੱਸ ਰਿਹਾ, ਜਿਵੇਂ ਮੈਂ ਬਾਹਰ ਜਾਣ ਪਿੱਛੇ ਹੀ ਸਾਰਾ ਮੈਂ ਕੰਮ ਸਿੱਖਿਆ ਸੀ।
ਓਕੇ, ਕੰਮ ਸਿੱਖਿਆ ਸੀਗਾ ਤੁਸੀਂ ਪਹਿਲਾਂ ਬਾਹਰ ਜਾਣ ਦੇ ਲਈ?
ਹਾਂਜੀ, ਫਿਰ ਮੈਂ ਰੈਸਟੋਰੈਂਟ ਦੇ ਵਿੱਚ ਜੋਬ ਕੀਤੀ, ਫ੍ਰੀ ਆਫ ਕੋਸਟ ਕੀਤੀ।
ਫ੍ਰੀ ਆਫ ਕੋਸਟ ਰੈਸਟੋਰੈਂਟ ਦੇ ਵਿੱਚ ਜੌਬ ਕਿੰਨੇ ਟਾਈਮ?
ਹਾਂਜੀ ਹਾਂਜੀ, ਦੋ ਸਾਲ ਜੀ।
ਦੋ ਸਾਲ।
ਦੋ ਸਾਲ ਤੁਹਾਨੂੰ ਲੱਗਦਾ ਕਿ ਜੋ ਤੁਸੀਂ ਫ੍ਰੀ ਆਫ ਕੋਸਟ ਜੌਬ ਕੀਤੀ ਤੇ ਅੱਜ ਆ ਬਿਜ਼ਨਸ ਸਟਾਰਟ ਕੀਤਾ, ਮਤਲਬ ਬਹੁਤ ਬੈਨੀਫਿਟ ਹੋਏਗਾ ਇਹਦੇ ਨਾਲ ਦਾ?
ਬਹੁ ਹਾਂਜੀ ਹਾਂਜੀ ਜੀ, ਮੈਂ ਐਕਚੁਅਲੀ ਮੈਂ ਬਾਹਰ ਜਾਣ ਪਿੱਛੇ ਹੀ ਸਿੱਖਿਆ ਸੀ।
ਜੀ
ਮੈਂ ਇਹ ਸੀਗਾ ਵੀ ਇਸ ਤਰ੍ਹਾਂ ਹੀ ਮੈਂ ਚਲੋ ਮੈਨੂੰ ਕੁਕਿੰਗ ਦਾ ਸ਼ੌਂਕ ਵੀ ਸੀਗਾ, ਵੀ ਸ਼ੌਂਕ ਬਗੈਰ ਕੋਈ ਕੰਮ ਕਰ ਨਹੀਂ ਸਕਦੇ ਤੁਸੀਂ, ਹੈ ਨਾ, ਮਨ ਮਾਰ ਕੇ ਤਾਂ ਕੰਮ ਹੁੰਦਾ ਨਹੀਂ।
ਜੀ
ਸ਼ੌਂਕ ਵੀ ਸੀਗਾ। ਫਿਰ ਚਲੋ ਪਲਾਨ ਤਾਂ ਮੈਂ ਕੈਂਸਲ ਕਰਤਾ ਸੀ, ਬਾਹਰ ਨਹੀਂ ਜਾਣਾ, ਮੈਂ ਬਿਜ਼ਨਸ ਕਰੂੰਗਾ ਆਪਣਾ।
ਜੀ
ਅਤੇ then ਘਰੇ ਰਿਸ਼ਤੇਦਾਰਾਂ ਨੇ ਆਉਣਾ, ਮੇਰੇ ਜਿਹੜੀ ਗਲੀ 'ਚ ਰਹਿੰਦੇ ਆ, ਹੈ ਨਾ, ਉਹਨਾਂ ਨੇ ਵੀ ਚਲੋ ਉਹਨਾਂ ਨੇ ਵੀ ਖਾਣਾ ਵਗੈਰਾ ਖਾਧਾ ਸੀ, ਮੇਰੇ ਕਲੋਜ਼ ਫਰੈਂਡਸ ਆ ਜਿਹੜੇ ਨਾ ਬਚਪਨ ਦੇ ਦੋਸਤ ਆ, ਅਤੇ ਉਹਨਾਂ ਦੇ ਮੈਨੂੰ ਫੋਨ ਆ ਜਾਣਾ, ਬਾਵੇ ਅੱਜ ਆਹ ਬਣਾ ਜਾ ਘਰੇ, ਕੜਾਹੀ ਪਨੀਰ ਬਣਾ ਜਾ।
ਜੀ ਹੂੰ
ਫਿਰ ਮੈਂ ਸੋਚਿਆ ਵੀ ਜੇ ਮੈਂ ਮਤਲਬ ਚਲੋ ਠੀਕ ਆ, ਜੇ ਟੇਸਟ ਥੋੜ੍ਹਾ ਹੈਗਾ ਆਪਣੇ ਹੱਥ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ, ਲੋਕਾਂ ਨੂੰ ਵੀ ਵਧੀਆ ਦੇ ਵਿੱਚ, ਤੁਹਾਨੂੰ ਪਤਾ ਅੱਜ ਕੱਲ੍ਹ ਕੁਆਲਿਟੀ ਲੋਕੀ ਜ਼ਿਆਦਾ
ਹਾਂਜੀ, ਕਿ ਕੁਆਂਟੀਟੀ ਮਿਲਦੀ ਚਾਹੇ ਕੁਝ ਵੀ ਹੋਵੇ।
ਕੁਆਲਿਟੀ ਵਾਈਜ਼ ਕੁਛ ਵੀ ਹੋਵੇ। ਫੈਮਿਲੀ ਚਲੋ ਸ਼ੁਰੂ ਤੋਂ ਸਪੋਰਟਿਵ ਰਹੀ ਹੈ ਮੇਰੀ।
ਹੂੰ
ਤੇ ਥੋ ਕੁਛ ਚੀਜ਼ਾਂ ਹੁੰਦੀਆਂ ਘਰ ਦੇ ਟੋਕਦੇ ਟੋਕਦੇ ਹੁੰਦੇ ਹੀ ਆ, ਬਟ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਪਣਾ ਬਿਜ਼ਨਸ ਕਰਨਾ।
ਜੀ
ਇੰਨਾ ਫੰਡਸ ਵਗੈਰਾ ਵੀ ਕੁਛ ਆਪਣੇ ਹੈ ਨਾ ਵੀ ਆਪਾਂ ਇੰਨਾ ਇਨਵੈਸਟ ਨਹੀਂ ਕਰ ਸਕਦੇ ਸੀਗੇ। ਅਤੇ ਬਾਹਰ ਵੀ ਐਕਚੁਅਲੀ ਮੇਰੇ ਅੰਕਲ ਨੇ ਹੀ ਸਾਰਾ ਕੁਛ ਮੇਰਾ ਕਰਕੇ ਮੈਨੂੰ ਬਾਹਰ ਬੁਲਾਉਣਾ ਸੀਗਾ।
ਓਕੇ ਜੀ।
ਉਹ ਕਹਿੰਦੇ ਵੀ ਮੈਂ ਆਪਾਂ
ਇੱਕ ਵਾਰ ਮਨ ਨਹੀਂ ਖਰਾਬ ਹੋਇਆ? ਲੱਗਿਆ ਨਹੀਂ ਕਿ ਇੱਕਦਮ ਆਪਣੇ ਮਨ 'ਚ ਆ ਜਾਂਦਾ ਨਾ ਕਿ ਨਹੀਂ, ਅਸੀਂ ਬਾਹਰ ਜਾਣਾ ਵਾ, ਮਨ ਦੇ ਵਿੱਚ ਕਈ ਆਪਣੇ ਹੋ ਜਾਂਦੇ ਨੇ ਏਮਸ ਆ ਜਾਂਦੇ ਕਿ ਨਹੀਂ, ਮੈਂ ਬਾਹਰ ਜਾ ਕੇ ਇਹ ਕਰੂੰਗਾ, ਉਹ ਕਰੂੰਗਾ। ਇੱਕਦਮ ਤੁਸੀਂ ਆਪਣਾ ਮਤਲਬ ਦਿਲ ਕਿਸ ਤਰ੍ਹਾਂ ਇਸ ਤਰਫ ਲਗਾਇਆ?
ਹਾਂਜੀ, ਐਕਚੁਅਲੀ ਇੱਦਾਂ ਮੈਂ ਚਲੋ ਥੋੜ੍ਹਾ ਟਾਈਮ ਤਾਂ ਹੋਇਆ ਸੀ ਵੀ ਮੈਂ ਇੱਥੇ ਕਰੂੰਗਾ ਕੀ, ਬਟ ਮੈਨੂੰ ਸੀਗਾ ਵੀ ਮੈਂ ਪਰ ਦਿਲ ਔਰ ਦਿਮਾਗ ਦੇ ਵਿੱਚ ਮੈਂ ਠਾਣ ਲਿਆ ਸੀ ਵੀ ਆਪਣਾ ਇੱਥੇ ਰਹਿ ਕੇ ਕੰਮ ਕਰੂੰਗਾ, ਆਪਣੇ ਦੇਸ਼ ਵਿੱਚ ਰਹਿ ਕੇ ਆਪਣੇ ਦੇਸ਼ ਨੂੰ, Punjab ਨੂੰ ਅੱਗੇ ਵਧਾਊਂਗਾ।
ਹਾਂ ਜੀ।
ਹਾਂਜੀ।
ਬਾਰਾਂ ਦਿਨ ਤੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਔਰ ਤੁਹਾਡੇ ਸਟਾਲ ਤੇ ਹੁੰਦਾ ਕੀ ਕੀ ਆ?
ਰਿਸਪੌਂਸ ਤਾਂ ਚਲੋ ਬਹੁਤ ਪਿਆਰ ਕਰ ਰਹੇ ਲੋਕ, ਬਹੁਤ ਐਪਰੀਸ਼ੀਏਟ ਕਰ ਰਹੇ ਆ।
ਜੀ
ਕਈ ਤਾਂ ਮੈਨੂੰ ਸਪੈਸ਼ਲ ਮਿਲ ਕੇ ਜਾਂਦੇ ਆ, ਹਾਂਜੀ, ਵੀ ਤੁਸੀਂ ਬਹੁਤ ਵਧੀਆ ਕਰ ਰਹੇ ਹੋ ਨਾ।
ਜੀ ਬਿਲਕੁਲ।
ਅਤੇ ਆਪਣੇ ਕੋਲ ਮੈਂ ਸਵੇਰੇ ਪ੍ਰੀਪਰੇਸ਼ਨ ਸ਼ੁਰੂ ਕਰ ਦਿੰਦਾ ਆਪਣੀ, ਪੰਜ ਕੁ ਵਜੇ ਉੱਠਦਾ ਮੈਂ ਸੱਤ।
ਪੰਜ ਵਜੇ ਉੱਠ ਕੇ ਆਪ ਹੀ ਬਣਾਉਂਦੇ ਹੋ ਖੁਦ ਫੂਡ ਹੈ ਨਾ, ਕੋਈ ਹੈਲਪ?
ਹਾਂਜੀ ਹਾਂਜੀ, ਮੰਮਾ ਜੀ ਹੈਲਪ ਕਰਾਉਂਦੇ, ਮੰਮਾ ਹੈਲਪ ਕਰਾਉਂਦੇ ਨਾਲ। ਫਾਈਨਲ ਟੱਚ ਤਾਂ ਮੰਮਾ ਦਾ ਹੀ ਹੁੰਦਾ, ਸਾਰਾ ਕੁਝ ਚੈੱਕ ਕਰਕੇ ਨਮਕ ਮਿਰਚ ਸਾਰਾ ਕੁਝ, ਹਾਂ ਵੀ ਹਾਂ ਠੀਕ ਆ ਹੁਣ।
ਬਿਲਕੁਲ, ਠੀਕ ਹੈ।
ਹਾਂਜੀ, ਆਪਣੇ ਕੋਲ ਕੜ੍ਹੀ ਹੁੰਦੀ ਹੈ ਜੀ, ਰਾਜਮਾਂਹ ਹੁੰਦੇ ਆ, ਦਾਲ ਮੱਖਣੀ ਹੁੰਦੀ ਆ, ਰਾਈਸ ਹੁੰਦੇ ਆ ਪਿਓਰ ਬਾਸਮਤੀ, ਦੇਸੀ ਘਿਓ ਨਾਲ ਚੋਪੜੀਆਂ ਤਵੇ ਵਾਲੀ ਰੋਟੀਆਂ ਹੁੰਦੀਆਂ, ਅਤੇ ਸੈਟਰਡੇ ਸੰਡੇ ਕੜਾਹੀ ਪਨੀਰ ਹੁੰਦਾ ਆਪਣੇ।
ਹਾਂਜੀ, ਓਕੇ ਜੀ, ਓਕੇ।
ਹਾਂਜੀ।
ਇਹ ਚਪਾਤੀ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ, ਮਤਲਬ ਫਿਰ ਇੱਥੇ ਗਰਮ ਕਰ ਦਿੰਦੇ ਹੋ?
ਹਾਂਜੀ ਹਾਂਜੀ। ਨਹੀਂ, ਟਿਫਨ ਦੇ ਵਿੱਚ ਹੁੰਦੀ ਆ, ਉਹਦੇ ਵਿੱਚ ਪੰਜ ਛੇ ਘੰਟੇ ਗਰਮ ਹੀ ਰਹਿੰਦਾ ਖਾਣਾ।
ਓਕੇ ਜੀ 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 ਓਕੇ।
ਹਾਂਜੀ, ਚਪਾਤੀ ਮੰਮਾ ਬਣਾਉਂਦੇ ਆ। ਹਾਂ, ਗੋਲ ਫਿਰ ਮੰਮੀ ਲਾ ਸਕਦੇ ਪੂਰੀ ਆ।
ਗੋਲ ਤਾਂ ਰੋਟੀਆਂ ਮੰਮੀ ਲਾ ਸਕਦੇ ਆ।
ਹਾਂਜੀ।
ਤੇ ਖਾਣਾ ਤੁਸੀਂ ਹੈ ਨਾ ਖੁਦ ਕੁੱਕ ਕਰਦੇ ਹੋ ਸਾਰਾ?
ਹਾਂਜੀ ਹਾਂਜੀ ਹਾਂਜੀ, ਸਾਰਾ ਮੈਂ ਬਣਾਉਂਦਾ ਜੀ, ਮੰਮਾ ਨਾਲ ਹੈਲਪ ਕਰਾਉਂਦੇ ਆ।
ਜੀ, ਬਿਲਕੁਲ।
ਹਾਂਜੀ।
ਤੇ ਕਿਸ ਤਰ੍ਹਾਂ ਸਰ ਤੁਸੀਂ ਦੱਸਿਆ ਡਿਸ਼ਿਜ਼ ਵੀ ਚੇਂਜ ਕਰਦੇ ਹੋ, ਸੈਟਰਡੇ ਸੰਡੇ ਅਲੱਗ-ਅਲੱਗ ਹੁੰਦੀਆਂ ਨੇ, ਕੁਝ ਹੋਰ ਵੀ ਸੋਚ ਰਹੇ ਹੋ ਮਾਈਂਡ ਦੇ ਵਿੱਚ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਸੈਟਅਪ ਕਰੋਗੇ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿਵੇਂ ਮਤਲਬ ਲੋਕ ਹੁਣ ਪਿਆਰ ਕਰ ਰਿਹਾ, ਹੋਰ ਡਿਮਾਂਡ ਕਰ ਡਿਮਾਂਡ ਕਰਦੇ ਵੀ ਹੈ ਨਾ, ਫਿਰ ਉਸ ਹਿਸਾਬ ਨਾਲ ਹੁਣ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰਾਂਗਾ ਨਾਲ।
ਹਮ, ਜੀ ਜੀ
ਅਤੇ ਵਧੀਆ ਇੰਨਾ ਮਤਲਬ ਜਿਵੇਂ ਇੰਨੇ ਐਪਰੀਸ਼ੀਏਟ ਕਰ ਰਿਹਾ, ਉਹਦੇ ਨਾਲ ਮੈਨੂੰ ਪੁਸ਼ ਹੀ ਮਿਲ ਰਿਹਾ ਮੇਰੇ ਬਿਜ਼ਨਸ ਦੇ ਵਿੱਚ ਵੀ ਵੀ ਤੂੰ ਅੱਗੇ ਵੱਧ, ਅਸੀਂ ਹਾਂ ਵੀ ਪੂਰਾ ਪਿਆਰ ਕਰ ਰਹੇ ਲੋਕ।
ਜੀ ਜੀ ਜੀ। ਇੱਕ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਔਰ ਜੋ ਯੂਥ ਅੱਜਕੱਲ ਬਾਹਰ ਜਾ ਰਿਹਾ ਹੈ, ਜੋ ਇੰਟਰਸਟਿਡ ਹੈ ਬਾਹਰ ਜਾਣ ਨੂੰ, ਪਰ ਉਹ ਸੋਚਦੇ ਹੈ ਇਸ ਕੰਮ ਦੇ ਵਿੱਚ ਤਾਂ ਸ਼ਰਮ ਹੈ, ਪਰ ਤੁਸੀਂ ਮੈਂ ਦੇਖਿਆ ਬਿਲ- ਮਤਲਬ Punjab ਦੇ ਹਿੱਤ ਦੇ ਲਈ ਸੋਚ ਕੇ ਕਿ ਅਸੀਂ Punjab ਦੇ ਵਿੱਚ ਰਵਾਂਗੇ ਤੇ Punjab ਦੇ ਲਈ ਕੁਝ ਕਰਾਂਗੇ।
ਹਾਂਜੀ।
ਜੋ ਲੋਕ ਬਾਹਰ ਜਾਂਦੇ ਉਹ ਬਾਹਰ ਲਈ ਕੁਝ ਨਾ ਕੁਝ ਕਰਦੇ, ਪਰ Punjab ਲਈ ਕੁਝ ਨਹੀਂ ਸੋਚ ਪਾਉਂਦੇ ਨੇ।
ਹਾਂਜੀ।
ਤੇ ਇਹ ਬਹੁਤ ਅੱਛੀ ਥਿੰਕਿੰਗ ਲੱਗੀ ਮੈਨੂੰ ਤੁਹਾਡੀ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਮੈਸੇਜ ਇੱਦਾਂ ਵਾ ਜੀ, ਦੇਖੋ ਹਰੇਕ ਦੀ ਆਪਣੀ ਪਹਿਲਾਂ ਤਾਂ ਮੈਂਟੈਲਿਟੀ ਹੁੰਦੀ ਹੈ, ਹਰੇਕ ਦੀ ਆਪਣੀ ਸੋਚ ਹੈ।
ਜੀ।
ਜਿਹੜੇ ਲੋਕ ਬਾਹਰ ਜਾਂਦੇ ਆ, ਉਹਨਾਂ ਨੂੰ ਸ਼ੌਂਕ ਹੁੰਦਾ, ਸ਼ੌਂਕ ਸਾਰਿਆਂ ਨੂੰ ਹੁੰਦਾ ਸੀ ਵਧੀਆ ਲਾਈਫ ਸਟਾਈਲ ਜੀਏ, ਬਟ ਇੱਦਾਂ ਵਾ ਵੀ ਆਪਾਂ ਆਪਣੇ ਦੇਸ਼ ਨੂੰ ਵੀ ਅੱਗੇ ਵਧਾਉਣਾ ਆ।
ਜੀ,
ਇਹ ਨਹੀਂ ਵੀ ਹੈਗਾ ਵੀ ਆਪਾਂ ਬਾਹਰ ਜਾ ਕੇ ਕੰਮ ਕਰਨਾ, ਵੀ ਕੰਮ ਠੀਕ ਹੈ, ਤੁਸੀਂ ਬਾਹਰ ਜਾ ਸਕਦੇ ਹੋ, ਉੱਦਾਂ ਵੀ ਬਾਹਰ ਨਹੀਂ ਜਾਣਾ।
ਹੂੰ
ਇੱਦਾਂ ਨਹੀਂ ਵੀ ਮੈਂ ਵੀ ਨਹੀਂ ਜਾਣਾ, ਮੈਂ ਜਾਊਂਗਾ ਆਫ ਕੋਰਸ, ਘੁੰਮਣ ਫਿਰਨ ਜਾਵਾਂਗੇ।
ਜੀ ਜੀ ਬਿਲਕੁਲ।
ਹਾਂਜੀ, ਬਟ ਮੈਂ ਚਾਹੁੰਦਾ ਵੀ ਮੈਂ ਆਪਣੇ ਦੇਸ਼ ਨੂੰ ਅੱਗੇ ਵਧਾਵਾਂ, Punjab ਨੂੰ ਅੱਗੇ ਵਧਾਵਾਂ। ਸਾਰੇ ਯੂਥ ਨੂੰ ਵੀ ਇਹੀ ਮੈਸੇਜ ਆ ਵੀ ਆਪਣਾ ਜੇ ਤੁਸੀਂ ਬਾਹਰ ਵੀਹ ਪੱਚੀ ਲੱਖ ਲਾ ਕੇ ਜਾ ਰਹੇ ਹੋ, ਅਤੇ ਵੀਹ ਪੱਚੀ ਲੱਖ ਲਾਉਣ ਤੋਂ ਬਾਅਦ ਤੁਹਾਨੂੰ ਇਹ ਵੀ ਨਹੀਂ ਪਤਾ ਤੁਸੀਂ ਕੰਮ ਕੀ ਕਰਨਾ ਉੱਥੇ।
ਹੂੰ ਬਿਲਕੁਲ।
ਠੀਕ ਹੈ, ਕੰਮ ਮਿਲਣਾ ਨਹੀਂ ਮਿਲਣਾ ਇਹਦੀ ਵੀ ਕੋਈ ਰਿਸਪੋ ਸ਼ੋਰਿਟੀ ਨਹੀਂ ਹੁੰਦੀ, ਹੈ ਨਾ।
ਜੀ।
ਅਤੇ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਉੱਥੇ ਵਿਹਲੇ ਬਹਿਣਾ ਪੈਂਦਾ। ਹਾਂਜੀ, ਸੋਲਾਂ ਸੋਲਾਂ, ਅਠਾਰਾਂ ਅਠਾਰਾਂ, ਵੀਹ ਵੀਹ ਘੰਟੇ ਜਵਾਕ ਸ਼ਿਫਟਾਂ ਲਾਉਂਦੇ ਆ।
ਕੰਮ ਕਰਨਾ ਪੈਂਦਾ, ਸ਼ਿਫਟਸ ਲਗਾਉਣੀਆਂ ਪੈਂਦੀਆਂ।
ਹਾਂਜੀ, ਸ਼ਿਫਟਾਂ ਲਾਉਂਦੇ ਆ, ਠੀਕ ਆ। ਉਸ ਤੋਂ ਬਾਅਦ ਮੋਸਟਲੀ ਤਾਂ ਹੁਣ ਜਿਹੜਾ ਜਿਹੜਾ ਹੁਣ ਟਾਈਮ ਚੱਲ ਰਿਹਾ, ਉਹਦੇ ਵਿੱਚ ਫੀਸਾਂ ਵੀ ਇੱਧਰੋਂ ਜਾ ਰਹੀਆਂ ਨੇ ਬੱਚਿਆਂ ਦੀਆਂ।
ਜੀ
ਬਹੁਤ ਹੀ ਔਖਾ ਉੱਥੇ ਅਰੇਂਜ ਕਰਦੇ ਬੱਚਿਆਂ ਨਾਲ, ਕੋਈ ਕੋਈ ਹੁੰਦਾ ਕਰ ਲੈਂਦਾ ਵਾ, ਬਟ ਸਾਰੇ ਨਹੀਂ।
ਹਾਂ ਹਾਂ।
ਸੋ ਉਹਨਾਂ ਨੂੰ ਇਹ ਹੈ ਵੀ ਜੇ ਤੁਸੀਂ Punjab 'ਚ ਰਹਿ ਕੇ ਕੰਮ ਕਰੋ, ਆਪਣੇ ਦੇਸ਼ ਨੂੰ ਅੱਗੇ ਵਧਾਓ, ਤਾਂ ਮੈਂ ਹੰਡਰਡ ਪਰਸੈਂਟ ਸ਼ੋਰ ਹਾਂ ਵੀ ਜੇ ਆਪਾਂ ਇੱਥੇ ਰਹਿ ਕੇ ਕੰਮ ਕਰਾਂਗੇ ਨਾ, ਤਾਂ ਆਪਣਾ ਦੇਸ਼ ਵੀ ਬਹੁਤ ਤਰੱਕੀ ਕਰੇਗਾ। ਆਲਮੋਸਟ ਤਰੱਕੀ ਤਾਂ ਬਹੁਤ ਕੀਤੀ ਹੋਈ ਆ, ਬਟ ਜਿਸ ਹਿਸਾਬ ਨਾਲ ਤੁਸੀਂ ਇਕੋਨਮੀ ਦੀ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ ਇਹ ਵੀ ਬਹੁਤ ਵਧੇਗੀ।
ਜੀ ਜੀ।
ਹਾਂਜੀ।
ਔਰ ਅ- ਵੈਸੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਲੁਧਿਆਣਾ ਦੇ ਵਿੱਚ ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਮੈਂ ਖਾਸ ਲੁਧਿਆਣੇ ਦੇ, ਖਾਸ ਲੁਧਿਆਣੇ 'ਚ ਰਹਿੰਦਾ, ਰਾਜਗੁਰੂ ਨਗਰ ਇੱਥੇ ਹੀ ਰਹਿੰਦਾ ਜੀ ਮੈਂ।
ਓਕੇ ਓਕੇ, ਰਾਜਗੁਰੂ ਨਗਰ ਹੀ।
ਹਾਂਜੀ ਹਾਂਜੀ, ਲੋਕਲ ਹੀ ਹੈ ਜੀ ਆਪਣਾ।
ਜੀ, ਲੋਕੇਸ਼ਨ ਪਲੀਜ਼ ਦੱਸ ਸਕਦੇ ਹੋ ਕਿ ਅਗਰ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤਾਂ ਕਿੱਥੇ?
ਹਾਂਜੀ, ਲੋਕੇਸ਼ਨ ਇੱਦਾਂ ਹੀ ਆਪਣੇ M B D mall near Rajguru Nagar, ਇੱਥੇ ਆ ਓਜ਼ਮੋ ਜਿਮ, ਡਾਕਟਰ ਲਾਲ ਪਾਥ ਲੈਬਸ ਆ, ਉਹਦੇ ਆਪੋਜ਼ਿਟ ਹੀ ਆਪਣਾ ਮੇਨ ਰੋਡ 'ਤੇ ਰਾਜਗੁਰੂ ਨਗਰ ਦੀ ਸਟਾਲ ਲੱਗਦਾ ਆਪਣਾ ਬਾਬਾਸ ਕਿਚਨ ਦੇ ਨਾਮ ਤੋਂ। ਹਾਂਜੀ।
ਸੋ ਇਹ ਸੀਗੇ ਸਾਡੇ ਨਾਲ ਬਾਵਾਸ ਕਿਚਨ ਤੋਂ, ਜਿਨ੍ਹਾਂ ਨੇ ਹੁਣ ਅ, ਬਾਰਾਂ ਦਿਨ ਤੋਂ ਹੀ ਸਟਾਲ ਲਗਾਉਣਾ ਸਟਾਰਟ ਕੀਤਾ। ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਪਲਾਨ ਸੀਗਾ ਅਮਰੀਕਾ ਜਾਣ ਦਾ, ਪਰ ਸੋਚ ਐਡੀ ਅ, ਵੱਡੀ ਰੱਖੀ, ਵਧੀਆ ਸੋਚ ਰੱਖੀ। ਤੁਸੀਂ ਸੁਣੀ ਹੈ ਖੁਦ ਕਿ ਇਹਨਾਂ ਦਾ ਕੀ ਅੰਦਰ ਮਾਈਂਡ ਦੇ ਵਿੱਚ ਆਇਆ ਕਿ ਇਹਨਾਂ ਨੇ ਇੱਥੇ ਫੂਡ ਸਟਾਲ ਲਗਾਉਣਾ ਸਟਾਰਟ ਕਰ ਦਿੱਤਾ। ਔਰ ਫੈਮਿਲੀ ਵੀ ਪੂਰੀ ਸਪੋਰਟਿਵ ਹੈ। ਫੈਮਿਲੀ ਦੇ ਵਿੱਚ ਵੀ ਅ, ਦੋ ਭੈਣਾਂ ਨੇ, ਸਿਸਟਰ ਨੇ, ਉਹ ਪੂਰਾ ਸਪੋਰਟ ਕਰਦੀ ਹੈ। ਹਾਲਾਂਕਿ ਬਾਹਰ ਕੰਟਰੀ ਦੇ ਵਿੱਚ ਫੈਮਿਲੀ ਜੋ ਸਿਸਟਰ ਨੇ ਉਹ ਵੀ, ਫਿਰ ਵੀ ਇਸ- ਇਹਨਾਂ ਨੂੰ ਸਪੋਰਟ ਮਿਲ ਰਿਹਾ, ਸੋ ਬੜਾ ਵਧੀਆ ਲੱਗਿਆ। ਸੋ ਅਸੀਂ ਵੀ ਇਹੀ ਕਵਾਂਗੇ ਕਿ ਜੋ ਅੱਜ ਕੱਲ੍ਹ ਦਾ Punjab ਦੇ ਵਿੱਚ ਰਹਿਣ ਵਾਲਾ ਯੂਥ ਹੈ, ਜੋ ਬਾਹਰ ਜਾਣ ਦੇ ਲਈ ਸੋਚਦਾ ਹੈ, ਪਰ ਤੁਹਾਨੂੰ ਦੱਸ ਦਈਏ ਜੋ ਬਾਹਰ ਉਧਰ ਹਾਲਾਤ ਬਣੇ ਹੋਏ ਨੇ, ਉਧਰ ਕੰਮ ਕਰਨ ਦੇ ਲਈ ਵੀ ਜਿਹੜਾ ਕੀ ਹੈ ਸੋਲਾਂ ਸੋਲਾਂ ਘੰਟੇ, ਉਹੀ ਇੱਧਰ ਰਹਿ ਕੇ ਜਿਹੜਾ ਕੀ ਹੈ ਕਿੰਨੇ ਕਿੰਨੇ ਟਾਈਮ ਦੇ ਲਈ ਆਪਾਂ ਇੱਥੇ ਜੋ ਕੰਮ ਕਰਦੇ ਹਾਂ, ਉਹ ਕਿਤੇ ਨਾ ਕਿਤੇ ਬੈਨੀਫੀਸ਼ੀਅਲ ਹੈ। ਸੋ ਅ, ਇਹ ਵੀ ਜਾਂਦੇ ਜਾਂਦੇ ਦਰਸ਼ਕਾਂ ਨੂੰ ਆਪਣਾ ਟਾਈਮਿੰਗ ਦੱਸ ਦਿਓ ਕਿ ਤੁਸੀਂ ਕਿੰਨੇ ਟਾਈਮ ਲਈ ਰਾਜਗੁਰੂ ਨਗਰ ਦੇ ਵਿੱਚ ਵਿਜ਼ਿਟ।
ਹਾਂਜੀ, ਮੋਰਨਿੰਗ ਇਲੈਵਨ ਤੋਂ ਲੈ ਕੇ ਈਵਨਿੰਗ ਪੰਜ ਵਜੇ ਤੱਕ ਜੀ। ਹਾਂਜੀ।
ਸੋ ਇਹੀ ਸਲਾਹ ਦਵਾਂਗੇ, ਇੱਦਾਂ ਦੀ ਅਪਡੇਟਸ ਦੇ ਨਾਲ ਬਣੇ ਰਹੋ।